ਉਹ ਪਿਛਲੇ ਦਿਨੀ ਜਦੋਂ ਬੱਸ ਸਟੈਂਡ ਦਾ ਉਦਘਾਟਨ ਹੋਇਆ ਉਦੋਂ ਮੁੱਖ ਮੰਤਰੀ ਸਾਹਿਬ ਇੱਥੇ ਆਏ ਔਰ ਮੇਰੇ ਕੀਤੇ ਹੋਏ ਕੰਮਾਂ ਤੇ ਉਹਨਾਂ ਨੇ ਆ ਕੇ ਅ ਇੱਥੇ ਉਹਦਾ ਉਦਘਾਟਨ ਕਰਕੇ ਗਏ ਜਦ ਕਿ ਉਹਨਾਂ ਨੇ ਮਰਨਾ ਇਹ ਵੀ ਕਮਿਟਮੈਂਟ ਕੀਤੀ ਕਿ ਮੈਂ ਉਦਘਾਟਨ ਨਹੀਂ ਕਰਾਂਗਾ ਤੇ ਦੋਨੋਂ ਭਰਾ ਇਕੱਠੇ ਕਰਾਂਗੇ ਤੁਸੀਂ ਬੜੀ ਮਿਹਨਤ ਕੀਤੀ ਬਟ ਐਨੀ ਹੋ ਕੋਈ ਗੱਲ ਨਹੀਂ ਕਰਗੇ ਆਪਾਂ ਨੂੰ ਤੇ ਲੋਕਾਂ ਨੂੰ ਚੀਜ਼ ਦੇਣੀ ਆ ਉਹ ਮਿਲ ਗਈ ਮੈਨੂੰ ਬੜੀ ਖੁਸ਼ੀ ਆ ਪਰ ਕਿਤੇ ਨਾ ਕਿਤੇ ਮੈਂ ਇਹ ਸਮਝਦਾ ਕਿ ਮੁੱਖ ਮੰਤਰੀ ਤੋਂ ਲੈ ਕੇ ਜਿੰਨੇ ਇਹਨਾਂ ਦੇ ਥੱਲੇ ਚ ਆਏ ਐਮਐਲਏ ਆ ਚਾਹੇ ਇਹਨਾਂ ਦੇ ਕੋਈ ਅ ਕਿਉਂਕਿ ਮੈਂ ਸੌਰੀ ਟੂ ਯੂਜ਼ ਥਿਸ ਵਰਡ ਕਿਉਂਕਿ ਇਹਨਾਂ ਦਾ ਹੀ ਦਿੱਤਾ ਹੋਇਆ ਇਹਨਾਂ ਦੇ ਵਜ਼ੀਰਾਂ ਨੇ ਜਿਹੜੇ ਅਮਨ अरोड़ा ਜੀ ਔਰ ਸਾਰੇ ਇਹਨਾਂ ਦੇ ਇਹ ਇਹ ਹਲਕਾ ਇੰਚਾਰਜ ਨਹੀਂ ਹਲਕੇ ਹੋਏ ਇੰਚਾਰਜ ਕਹਿੰਦੇ ਹੁੰਦੇ ਸੀ ਤੇ ਮੈਂ ਵੀ ਅ ਇੱਕ ਇਹਨਾਂ ਕਿ ਜਿਹੜੇ ਇਹਨਾਂ ਦੇ ਹਲਕੇ ਹੋਏ ਇੰਚਾਰਜ ਨੇ ਉਹ ਲੋਕਾਂ ਦੇ ਕੀਤੇ ਹੋਏ ਕੰਮਾਂ ਦੇ ਉੱਤੇ ਆ ਕਹਿੰਦੇ ਨੇ ਜੀ ਬੂਰ ਪੈ ਗਿਆ ਜੀ ਬੜਾ ਹੀ ਮਿਹਨਤ ਕੀਤੀ ਆ ਸੋ ਅੱਜ ਮੇਰੀ ਬੇਸਿਕਲੀ ਪ੍ਰੈਸ ਕਾਨਫਰੰਸ ਕਰਨ ਦਾ ਮਤਲਬ ਇਹ ਆ ਕਿ ਜਿੰਨੇ ਵੀ ਮੇਰੇ ਕੀਤੇ ਹੋਏ ਕੰਮਾਂ ਉਹਨਾਂ ਨੂੰ 6-6 ਮਹੀਨੇ ਸਾਲ ਡਿਲੇ ਕਰਕੇ ਔਰ ਉਸ ਤੋਂ ਬਾਅਦ ਆਪਣੇ ਵਜ਼ੀਰਾਂ ਨੂੰ ਆਪਣੇ ਮੁੱਖ ਮੰਤਰੀ ਨੂੰ ਸਾਦਕੇ ਤੇ ਉਹ ਮੇਰੇ ਕੀਤੇ ਹੋਏ ਕੰਮਾਂ ਤੇ ਉਦਘਾਟਨ ਕੀਤੇ ਜਾ ਰਹੇ ਆ ਪਰ ਮੈਨੂੰ ਇਤਰਾਜ਼ ਕੋਈ ਨਹੀਂ ਮੈਂ ਚਾਹੁੰਦਾ ਤੇ ਅੱਜ ਵੀ ਜਿਹੜਾ 66 ਕੇਵੀ ਆ ਸਬਸਟੇਸ਼ਨ ਚੱਕਰਾਈਆਂ ਦੇ ਵਿੱਚ ਜਿਹੜਾ ਉਹਦਾ ਬਿਜਲੀ ਮੰਤਰੀ ਹਰਪਜਨ ਈਟੀਓ ਜੀ ਆ ਉਦਘਾਟਨ ਕਰਨ ਆ ਰਿਹਾ ਮੈਂ ਚਾਹੁੰਦਾ ਤੇ ਉੱਥੇ ਅੱਜ ਵੀ ਜਾ ਸਕਦਾ ਸੀਗਾ ਮੈਨੂੰ ਕੋਈ ਤਾਕਤ ਰੋਕ ਨਹੀਂ ਸਕਦੀ ਪਰ ਕਿਤੇ ਨਾ ਕਿਤੇ ਜੇ ਮੈਂ ਜਾਣਾ ਆ ਤੇ ਫਿਰ ਨੁਕਸਾਨ ਅਲਟੀਮੇਟਲੀ ਮੇਰੇ ਇਲਾਕੇ ਨੂੰ ਹੁੰਦਾ ਆ ਉਹ ਕੰਮ ਡਿਲੇ ਕਰ ਦੇਣਗੇ ਰੁਕ ਜਾਏਗਾ ਪਰ ਮੈਨੂੰ ਪਤਾ ਕਿ ਉਹ ਕਿੰਨੀ ਵੱਡੀ ਮਜਬੂਰੀ ਆ ਲੋਕਾਂ ਦੀ ਸੋ ਉਹ ਉਹਦੇ ਸਬੰਧ ਚ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਇਹ 12 10 21 ਨੂੰ ਮੈਂ ਆ ਲੈਟਰ ਲਿਖੀ ਆ ਜਿਹਦੇ ਚ ਲਿਖਿਆ ਹੋਇਆ ਕਿ ਮੇਰੇ ਗੁਰਦਾਸਪੁਰ ਅਧੀਨ ਪਿੰਡ ਪੈਂਦੇ ਚੱਕ ਰਾਇਆਂ ਵਿੱਚ ਤਕਰੀਬਨ 50 60 ਪਿੰਡਾਂ ਨੂੰ ਨਿਰਵਿਘਨ ਬਿਜਲੀ ਸਪਲਾਈ ਨਹੀਂ ਮਿਲ ਰਹੀ ਤੇ ਵੋਲਟੇਜ ਡ੍ਰੌਪਸ ਦੀ ਸਮੱਸਿਆ ਆ ਰਹੀ ਹੈ ਤੇ ਇਹ ਆ ਸਾਰੀ ਡਿਟੇਲ ਆ ਜਿਹਦੇ ਚ ਇਹ ਲਿਖ ਕੇ ਤੇ ਇਹ ਮੈਂ ਚੀਫ ਮਨਿਸਟਰ ਆਫਿਸ ਨੂੰ ਲਿਖਿਆ ਜਿੱਤੇ ਕਾਰਵਾਈ ਕਰਦੇ ਉਸ ਤੋਂ ਬਾਅਦ 22 ਆ 12/10/21 ਨੂੰ ਇਹ ਲਿਖੀ ਆ 28/10/21 ਨੂੰ Chief Minister Office ਨੇ ਅੱਗੇ ਜਿਹੜੀ ਆ ਚਿੱਠੀ ਲਿਖਤੀ ਮੁੱਖ ਇੰਜੀਨੀਅਰ ਅੰਮ੍ਰਿਤਸਰ ਨੂੰ ਕਿ ਇਹਦੇ ਤੇ ਤੁਰੰਤ ਜੋ ਹਲਕਾ ਵਿਧਾਇਕ ਬਰਿੰਦਰ ਮੀਤ ਸਿੰਘ ਪਾੜਾ ਨੇ ਕਿਹਾ ਤੇ ਤੁਰੰਤ ਕਾਰਵਾਈ ਕੀਤੀ ਜਾਵੇ ਆ ਚਿੱਠੀ ਆ ਉਹ ਜਿਹੜੀ ਅੱਜ ਔਰ ਇਸ ਤੋਂ ਬਾਅਦ ਉਹ ਜਿਹੜੀ ਕਾਰਵਾਈ ਚੱਲ ਕੇ ਤੇ ਅੱਜ ਅਰਨਾਲੀ ਵੀ ਦੱਸਣਾ ਚਾਹੁੰਦਾ ਕਿ ਉਦੀ ਪੰਚਾਇਤ ਮੇਰੀ ਨੇ 2019 ਦੇ ਵਿੱਚ ਉਹਦਾ ਮਤਾ ਸ਼ਾਇਦ 19 ਚ ਹੀ ਪਾਇਆ 2019 ਚ ਮੈਂ ਉਹਦਾ ਮਤਾ ਪਵਾ ਲਿਆ ਜਦੋਂ ਜਾਖੜ ਸਾਹਿਬ ਵੀ ਇਲੈਕਸ਼ਨ ਸੀਗੀ ਉਤੋਂ ਥੋੜੇ ਦਿਨਾਂ ਬਾਅਦ ਔਰ 2 ਏਕੜ ਲੈਂਡ ਵੀ ਜਿਹੜੀ ਆ ਮੈਂ ਉਹਦੇ ਲਈ ਪ੍ਰੋਵਾਈਡ ਕੀਤੀ ਆ ਔਰ ਲਗਾਤਾਰ ਉਹਦੇ ਲਈ ਐਫਰਟ ਕੀਤੇ ਇਹਦੇ ਲਈ ਮੈਂ ਮੰਤਰੀ ਨੂੰ ਵੀ ਮਿਲਿਆ ਉਸ ਸਮੇਂ ਦੇ ਉਸ ਸਮੇਂ ਦੇ ਸਕਤੀ ਨੂੰ ਵੀ ਮਿਲਿਆ ਉਸ ਸਮੇਂ ਦੇ ਚੇਅਰਮੈਨ ਨੂੰ ਵੀ ਮਿਲਿਆ ਔਰ ਤਕਰੀਬਨ ਇਸ ਕਾਰਜ ਨੂੰ ਸਿਰੇ ਚਾੜ ਲਿਆ ਸੀਗਾ ਜਦੋਂ ਇਹਨਾਂ ਦੀ ਗਵਰਨਮੈਂਟ ਆਈ ਇਹਨਾਂ ਨੇ ਉਸ ਕੰਮ ਨੂੰ ਡਿਲੇ ਕਰਤਾ ਜਿਵੇਂ ਕਿ ਬੱਸ ਸਟੈਂਡ ਸਾਲ ਬਾਅਦ ਉਦਘਾਟਨ ਕੀਤਾ ਤੇ ਹੁਣ ਵੀ ਉਸੇ ਤਰੀਕੇ ਦੇ ਨਾਲ ਉਹਨੂੰ ਡਿਲੇ ਕਰਕੇ ਤੇ ਆ ਮੈਂ ਦੇਖ ਰਿਹਾ ਸੀ ਅੱਜ ਸਵੇਰੇ ਜਦੋਂ ਉੱਠਿਆ ਅਖਬਾਰਾਂ 'ਚ ਲਿਖਿਆ ਕਿ ਚੇਅਰਮੈਨ ਰਮਨ ਬੈਲ ਦੀਆਂ ਕੋਸ਼ਿਸ਼ਾਂ ਨੂੰ ਪਿਆ ਬੂਰ ਯਾਰ ਮੈਂ ਤੇ ਸਬੂਤਾਂ ਨਾਲ ਕਹਿ ਰਿਹਾ ਕਿਹੜਾ ਬੂਰ ਪਿਆ ਬਈ ਤੈਨੂੰ ਤਾਂ ਆਪਣੇ ਆਪ ਨੂੰ ਬੂਰ ਨਹੀਂ ਪਿਆ ਤੇ ਤੂੰ ਲੋਕਾਂ ਨੂੰ ਬੂਰ ਕੀ ਪਾਉਣਾ ਆਪਣਾ ਕੰਮ ਦੱਸ ਕੋਈ ਆਪਦਾ ਕੰਮ ਕੋਈ 2 2.5 ਸਾਲ ਨਿਕਲ ਗਏ ਆ ਕੋਈ ਆਪਦਾ ਨਵਾਂ ਕੰਮ ਕਰਕੇ ਦੱਸੋ ਕਿ ਜਾਂ ਜਿਹੜੇ ਮੇਰੇ ਕੀਤੇ ਕੰਮ ਆ ਉਹਨਾਂ ਦੇ ਉਦਘਾਟਨ ਕਰਨੇ ਆ ਪਰ ਕਰੋ ਕੋਈ ਨਹੀਂ ਬੂਰ ਇਦਾਂ ਨਹੀਂ ਪੈਣਾ ਇਹ 50 60 ਪਿੰਡਾਂ ਨੂੰ ਸਾਰਿਆਂ ਨੂੰ ਪਤਾ ਕੱਲੇ ਕੱਲੇ ਨੂੰ ਕਿ ਇਹ ਕੰਮ ਕਿੰਨੇ ਕਰਵਾਇਆ ਸੋ ਇਸ ਤੋਂ ਇਲਾਵਾ ਆ ਸੀਐਚਸੀ ਦੀ ਗੱਲ ਆ ਇਹ ਵੀ ਥੋੜੇ ਦਿਨਾਂ ਨੂੰ ਕੁਵਾਰਾਂ ਨੇ ਲਿਖ ਦੇਣਾ ਕਿ ਰਹਿਮਨ ਬੈਲ ਦੀਆਂ ਕੋਸ਼ਿਸ਼ਾਂ ਨੂੰ ਬੂਰ ਪਿਆ ਔਰ ਇਲਾਵਾ ਜਿਹੜੀ ਮੈਂ ਗੱਲ ਕਰ ਰਿਹਾ ਸੀਗਾ ਸੀਐਚਸੀ ਗੁਰਦਾਸਪੁਰ ਜਿਹੜੀ ਪੁਰਾਣੇ ਹਸਪੀਟਲ ਸ ਪਹਿਲਾਂ ਤੇ ਇਹ ਦੱਸਣਾ ਚਾਹੁੰਦਾ ਕਿ ਉਹਦੇ ਚ ਵੀ ਇਹ ਲਿਖਦੇ ਹੋ ਕਿ ਇਹਦੀਆਂ ਕੋਸ਼ਿਸ਼ਾਂ ਨੂੰ ਬੂਰ ਪਿਆ ਕਿਉਂਕਿ ਪਹਿਲਾਂ ਜਦੋਂ ਇਹ ਪੁਰਾਣਾ ਹਸਪਤਾਲ ਸੀ ਉਹ ਪੁੱਡਾ ਨੂੰ ਸੇਲ ਕਰਤਾ ਗਿਆ ਸੀਗਾ ਕਾਲੀ ਸਰਕਾਰ ਵੇਲੇ ਮੈਂ ਆਪਦੇ ਚੀਫ ਮਿਨਿਸਟਰ ਨਾਲ ਆਪਦੇ ਹੈਲਥ ਮਿਨਿਸਟਰ ਨਾਲ ਆਪਣੀ ਸਰਕਾਰ ਨਾਲ ਲੜ ਕੇ ਉੱਥੇ ਫੀਤਾ ਮਾਰਨ ਅਫਸਰ ਆਏ ਸੀਗੇ ਉਹਦੇ ਐਸ.ਆਈ.ਓ ਕੱਟਣ ਉਸ ਬਿਲਡ ਉਸ ਬਿਲਡਿੰਗ ਦੀ ਕਮਰਸ਼ੀਅਲਾਈਜੇਸ਼ਨ ਕਰਕੇ ਤੇ ਇਸ ਜਗ੍ਹਾ ਨੂੰ ਸਵਾ 3 ਏਕੜ ਦੇ ਆਸ-ਪਾਸ ਆ ਉਹਨੂੰ ਵੇਚਣ ਲਈ ਪਰ ਮੈਂ ਪੂਰ ਜ਼ੋਰ ਸਟੈਂਡ ਲੈ ਕੇ ਉਸ ਹਸਪਤਾਲ ਦੀ ਜਗ੍ਹਾ ਬਚਾਈ ਪਹਿਲਾਂ ਔਰ ਦੁਬਾਰਾ ਉਹ ਰੈਵਨਿਊ ਰਿਕਾਰਡ ਚ ਹਸਪਤਾਲ ਨੂੰ ਦਵਾਈ ਔਰ ਉਸ ਤੋਂ ਬਾਅਦ ਜਿਹੜੀ ਮਾਨਕੌਰ ਸਿੰਘ ਅ अर्बन ਡਿਸਪੈਂਸਰੀ ਸੀਗੀ ਜਿਹੜੀ ਕਿ ਇੱਕ ਪ੍ਰਾਈਵੇਟ ਬਿਲਡਿੰਗ ਦੇ ਵਿੱਚ ਸੀਗੀ ਉਹ ਖਾਲੀ ਕਰਵਾਇਆ ਉਹਨਾਂ ਨੇ ਬਿਲਡਿੰਗ ਖਾਲੀ ਕਰ ਲਈ ਔਰ ਦੂਸਰਾ ਸਾਨੂੰ ਇਸ ਬਿਲਡਿੰਗ ਨੂੰ ਬਚਾਉਣ ਵਾਸਤੇ ਇੱਥੇ ਵੀ ਲੋੜ ਸੀ ਕਿਉਂਕਿ ਜਿਹੜਾ ਹਸਪੀਟਲ ਸੀ ਉਹ ਬਾਹਰ ਚਲਾ ਗਿਆ ਅਸੀਂ ਉਹ ਅਰਬਨ ਡਿਸਪੈਂਸਰੀ ਜਿਹੜੀ ਆ ਬਕਾਇਦਾ ਚਿੱਠੀ ਲਿਖੀ ਹੋਈ ਆ ਉਹ ਇੱਥੇ ਸ਼ਿਫਟ ਕਰਾਤੀ ਔਰ ਉਸ ਤੋਂ ਬਾਅਦ ਮੈਂ ਇਹ ਵੀ ਚਿੱਠੀ ਲਿਖੀ ਕਿ ਇਹਨੂੰ ਅਪਗ੍ਰੇਡ ਕਰਕੇ ਇਹਨੂੰ ਸੀਐਚਸੀ ਬਣਾਇਆ ਜਾਵੇ ਔਰ ਉਹਦੇ ਵਾਸਤੇ ਲੋੜਿੰਦਾ ਸਟਾਫ ਵੀ ਦਿੱਤਾ ਜਾਵੇ ਆ ਆ ਮੇਰੇ ਕੋਲ ਚਿੱਠੀ ਆ ਜਿਹੜੀ ਕਿ 9621 ਨੂੰ ਲਿਖੀ ਆ ਸਟਾਫ ਦੀ ਮੰਗ ਕੀਤੀ ਗਈ ਹੈ ਸੋ ਇਹ ਜਿੰਨੇ ਕੰਮ ਨੇ ਇਹ ਸਾਰੇ ਬੜੀ ਸਿਹਰਤਾ ਦੇ ਨਾਲ ਮੈਂ ਆਪਣੇ ਇਲਾਕੇ ਦੇ ਕੀਤੇ ਪਰ ਬਦਕਿਸਮਤੀ ਆ ਕਿ ਜਦੋਂ ਇਹਨਾਂ ਦੀ ਸਰਕਾਰ ਆਈ ਇਹਨਾਂ ਨੇ ਬਜਾਏ ਕੰਮ ਕਰਨ ਦੇ ਉਹਨਾਂ ਨੂੰ ਸਾਲ-ਸਾਲ ਰੋਕਿਆ ਔਰ ਇਸ ਕਰਕੇ ਰੋਕਿਆ ਕਿ ਸਾਲ ਬਾਅਦ ਇਹ ਅਖਬਾਰਾਂ 'ਚ ਜਦਾ ਖਬਰ ਲੱਗੀ ਆ ਕਿ ਇਹਦੀਆਂ ਕੋਸ਼ਾਂ ਨੂੰ ਬੂਰ ਪਿਆ ਥੋੜੇ ਦਿਨਾਂ ਨੂੰ ਇਹ ਵੀ ਕਹਿ ਦੇਣਗੇ ਕਿ ਸੀਐਚਸੀ ਦੀ ਵੀ ਕੋਸ਼ਿਸ਼ਾਂ ਨੂੰ ਬੂਰ ਪਿਆ ਥੋੜੇ ਦਿਨਾਂ ਨੂੰ ਜੱਚਾ ਬੱਚਾ ਆਵਾੜ ਜਿੱਥੇ ਮੇਰਾ ਉਘਾਟਨ ਦਾ ਬੋਰਡ ਲੱਗਾ ਕੰਮ तकरीबन ਹੋ ਗਿਆ ਜਿੱਥੇ ਕਈ ਫੜ ਕੇ ਦੁਬਾਰਾ ਉੱਥੇ ਵੀ ਕਹਿ ਦੇਣਗੇ ਬੂਰ ਪਿਆ ਬੂਰ ਇਦਾਂ ਨਹੀਂ ਪੈਣਾ ਬੂਰ ਨੀਤ ਨੂੰ ਮਰਾਦਾ ਹੁੰਦੀਆਂ ਤੇ ਜੇ ਨੀਤ ਮਾੜੀ ਹੋਵੇ ਤੇ ਫਿਰ ਬੂਰ ਨਹੀਂ ਪੈਂਦੇ ਸੋ ਇਸ ਕਰਕੇ ਅ ਮੇਰੀ ਇੱਕ ਆਪਣੀ ਇੱਕ ਕਹਿ ਲੋ ਅਲੱਗ ਕਸਮ ਮੈਂ ਕੰਮ ਕਰਦਾ ਕਿ ਮੈਂ ਕਦੇ ਵੀ ਅੜਚਣ ਨਹੀਂ ਪਾਉਂਦਾ ਮੇਰੇ ਇਲਾਕੇ ਦੇ ਕੰਮ ਨੇ ਮੈਂ ਇਸ ਗੱਲ ਦੀ ਉਹਨਾਂ ਨੂੰ ਅਪੀਲ ਕਰਦਾ ਕਿ ਇਹਨਾਂ ਨੂੰ ਰੋਕਿਆ ਨਾ ਜਾਵੇ ਮੈਂ ਕੁਝ ਨਹੀਂ ਕਹਿੰਦਾ ਤੁਹਾਨੂੰ ਮੈਂ ਕੋਈ ਉਦਘਾਟਨਾ ਦੇ ਵਿੱਚ ਵਿਗਨ ਨਹੀਂ ਪਾਉਂਦਾ ਭਾਵੇਂ ਪਲੇਟ ਲਾ ਕੇ ਭਾ ਆਪਣੀ ਫੋਟੋ ਵੀ ਪਲੇਟ ਤੇ ਲਾ ਲਓ ਪਰ ਜਿੱਥੇ ਪਲੇਟ ਜਿੱਥੇ ਫੋਟੋ ਲੱਗਣੀ ਚਾਹੀਦੀ ਹੈ ਦਿਲਾਂ ਦੇ ਲੋਕਾਂ ਦੀ ਉਹ ਮੇਰੀ ਲੱਗੀ ਆ ਉਹ ਨਹੀਂ ਮਟਣੀ ਸੋ ਇਸ ਕਰਕੇ ਮੈਨੂੰ ਉਮੀਦ ਆ ਕਿ ਜਿਹੜੇ ਮੇਰੇ ਜਿੰਨੇ ਵੀ ਕੰਮ ਰੁਕੇ ਪਏ ਆ ਉਹਨਾਂ ਨੂੰ ਨਾ ਰੁਕਿਆ ਜਾਵੇ ਔਰ ਇਸੇ ਤਰ੍ਹਾਂ ਉਹਨਾਂ ਦੇ ਉਦਘਾਟਨ ਛੱਡ ਕੇ ਉਹਨਾਂ ਦੀਆਂ ਫੋਟੋਆਂ ਉਦਘਾਟਨਾ ਦੇ ਪਲੇਟਾਂ ਤੇ ਕਿਉਂਕਿ ਕਲਚਰ ਆ ਇਹਨਾਂ ਦੇ ਕਿ ਹੁਣ ਪਲੇਟਾਂ ਤੇ ਇਹਨਾਂ ਦੇ ਐਮ.ਐਲ.ਏ. ਫੋਟੋਆਂ ਵੀ ਲਾਉਣ ਲੱਗ ਗਏ ਆ ਤੇ ਸੋ ਇਹ ਵੀ ਹਲਕੇ ਹੋ ਇਨਚਾਰਜ ਵੀ ਲਾ ਲੈਣ ਮੈਨੂੰ ਕੋਈ ਇਤਰਾਜ਼ ਨਹੀਂ ਆ ਸੋ ਅੱਜ ਦੱਸਣ ਦਾ ਤੁਹਾਨੂੰ ਇਹੋ ਮਕਸਦ ਸੀਗਾ ਕਿ ਇਹ ਸਾਰੇ ਕੰਮ ਮੇਰੇ ਕੀਤੇ ਹੋਏ ਆ ਜਿਨ੍ਹਾਂ ਦੇ ਉੱਤੇ ਬਹਿ ਕੇ ਉਹ ਅੱਜ ਫੇਰ ਸਿਆਸਤ ਕਰਨ ਇਹਨਾਂ ਦਾ ਵਜ਼ੀਰ ਤੇ ਇਹ ਖੁਦ ਆ ਰਹੇ ਨੇ ਠੀਕ ਆ ਪਰ ਇੱਕ ਨਾ ਤੁਹਾਡਾ ਪਲਾਇਸ ਹੁਣ ਜਾੜਿਆ ਪੰਜਾਬ ਜਿੱਦਾਂ ਮੇਅਰ ਦੀ ਚੋਣਾਂ ਵਾਂਗ ਲਾਇਸ ਹੋ ਗਿਆ ਇਹਦੇ ਬਾਰੇ ਤੁਹਾਡਾ ਕੀ ਰਿਐਕ ਵੇਖੋ ਚੰਡੀਗੜ੍ਹ ਵਾਲਿਆਂ ਨੇ ਕੀ ਕੀਤਾ ਕੀ ਨਹੀਂ ਕੀਤਾ ਜੇ ਇੰਡੀਵਿਜੂਲੀ ਮੈਨੂੰ ਪੁੱਛੋਗੇ ਤੇ ਮੈਂ ਇਸ ਐਲਾਈਂਸ ਦੇ ਬਿਲਕੁਲ ਹੱਥ-ਖੱਕ ਚ ਨਹੀਂ। ਤੁਸੀਂ ਐਲਾਈਂਸ ਇਹ ਇਹੋ ਜਿਹੇ ਤੇ ਲੀਡਰ ਐ ਨਾ ਕੋ ਤੇ ਇਹਨਾਂ ਨਾਲ ਐਲਾਈਂਸ ਕਾਹਦਾ ਆ ਸਾਡਾ? ਹਾਈ ਕਮਾਂਡ ਨੇ ਕਰ ਲਿਆ ਫਿਰ। ਦੇਖੋ ਜਿੱਥੇ ਹਾਈ ਕਮਾਂਡ ਦੀ ਗੱਲ ਆਉਂਦੀ ਆ ਅਸੀਂ ਉੱਥੇ ਫਿਰ ਤੇ ਹਾਈ ਕਮਾਂਡ ਦੇ ਨਾਲ ਨਾ ਫਿਰ ਆਪਾਂ ਲਾਇਲ ਸਿਪਾਈ ਪਾਰਟੀ ਦੇ ਕਾਹਦੇ ਆ ਜੇ ਮੇਰੇ ਮੁਤਾਬਕ ਪਾਰਟੀ ਨੇ ਚੱਲਣਾ ਤੇ ਜੋ ਪਾਰਟੀ ਦਾ ਫੈਸਲਾ ਉਹਦੇ ਉੱਪਰ ਕੋਈ ਫੈਸਲਾ ਨਹੀਂ ਹੁੰਦਾ। ਪਰ ਇੰਡੀਵਿਜੂਲੀ ਮੈਂ ਆਪਣੀ ਰਾਏ ਦੇ ਸਕਣਾ ਸਾਡੀ ਕਾਂਗਰਸ ਦੇ ਵਿੱਚ ਅਸੀਂ ਇੰਡੀਵਿਜੂਅ ਉਹ رائے ਅਸੀਂ ਪਾਰਟੀ ਪਲੇਟਫਾਰਮ ਤੇ ਦਿੱਤੀ ਹੋਈ ਆ ਬਟ ਐਟ ਐਟ ਦੀ ਐਂਡ ਜੇ ਫਿਰ ਕੋਈ ਪਾਰਟੀ ਕਿਸੇ ਵੀ ਤਰ੍ਹਾਂ ਦਾ ਫੈਸਲਾ ਲੈਂਦੀ ਉਹ ਸਾਨੂੰ ਪਾਰਟੀ ਨਾਲ ਖੜਨਾ ਚਾਹੀਦਾ